2011 ਚ ਪਿਛਲੇ ਚੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰੱਖੇ ਗਏ ਸੀ 14 ਸਾਲ ਹੋ ਗਏ ਜਿਹਦੇ ਵਿੱਚ ਚੋਣ 2000 16 ਚ ਫਿਰ 21 ਚ ਤੇ ਹੁਣ ਅੱਗੇ ਜਾ ਕੇ 26 ਚ ਹੋਣਾ ਚਾਹੀਦਾ ਸੀ ਪਰ ਸੈਂਟਰ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਇਹ ਚੋਣ ਹੋਣ ਨਹੀਂ ਦਿੱਤੇ ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਹੈ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੈ ਮਨਾ ਰਹੇ ਆ ਜਿਸ ਤਰ੍ਹਾਂ ਮਹੰਤਾਂ ਨੇ ਉਸ ਸਮੇਂ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾਰੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹੰਤਗਰੀ ਫੇਰ ਇਹਨਾਂ ਨੇ ਜਾਹਿਰ ਕਰਤੀ ਹੈਗੀ ਹੈ ਭਗਵੰਤ ਸਿੰਘ ਮਾਨ ਅਨੰਤਪੁਰ ਸਾਹਿਬ ਦੇ ਉੱਤੇ ਜਾ ਕੇ ਆਪਣਾ ਸੈਸ਼ਨ ਚਲਾ ਰਿਹਾ ਆਪਣਾ ਦਿਖਾ ਰਿਹਾ ਕਿ ਭਾਰਤ ਦੀ ਜਮਹੂਰੀਅਤ ਹਜੇ ਜਿਉਂਦੀ ਹੈ ਤੇ ਅਸੈਂਬਲੀ ਦਾ ਸੈਸ਼ਨ ਉੱਥੇ ਬੁਲਾ ਰਿਹਾ ਹੈ ਉੱਥੇ ਸਾਡੇ ਜਿਹੜੇ ਚੋਣਾਂ ਇਸ ਸਟੇਟ ਨੇ ਕਿੱਥੇ ਨਹੀਂ ਹੈਗੇ ਇਹਨੇ ਆਪਣੀਆਂ ਵੋਟਰ ਟਾਈਮਸਰ ਹੀ ਨਹੀਂ ਬਣਾਈਆਂ ਸੈਂਟਰ ਨੇ ਰਲਿਮਿਲਿ ਕਰਕੇ ਇਹਦਾ ਨਵਾਂ ਇਲੈਕਸ਼ਨ ਕਮਿਸ਼ਨਰ ਨਹੀਂ ਨਿਯੁਕਤ ਕੀਤਾ ਹੈਗਾ ਜਿਹੜੇ ਇਹਨਾਂ ਨੇ 23 24 25 3 ਸਾਲ ਦੇ ਵਿੱਚ ਆਪਣੀਆਂ ਵੋਟਾਂ ਨਹੀਂ ਤਿਆਰ ਕੀਤੀਆਂ ਕਦੀ ਪਟਵਾਰੀ ਨਹੀਂ ਸੀ ਪੂਰੇ ਕਦੀ ਘਰੇ ਜਾ ਕੇ ਵੋਟ ਨਹੀਂ ਬਣਾਉਣੀ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਅੱਜ ਜਿਹੜੇ ਬਰਦਾਰੀ ਦੇ ਵਿੱਚ ਗੁਰੂ ਸਾਹਿਬ ਦਾ ਕਤਲ ਹੋਇਆ ਉੱਥੇ ਸਿੱਖ ਸੰਗਤਾਂ ਦਾ ਕਤਲ ਹੋਇਆ ਉਹ ਪਾਰਟੀ ਜਿਨੇ ਹਜ਼ਾਰ ਆਲਮ ਸੁਮੇਖ ਸੈਣੀ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਮਰਾਂ ਨੰਗਲ ਤੇ ਸ਼ਰਮਾ ਉਹ ਬੰਦੇ ਮਰਵਾ ਕੇ ਸਿੱਖ ਉਹ ਅੱਜ ਫੇਰ ਨਿਸ਼ਾਫੀਆਂ ਚੋਂ ਪ੍ਰਧਾਨਗੀਆਂ ਕੱਢ ਰਹੀਆਂ ਜਦ ਕਿ ਇਹ ਸੰਗਤ ਹੱਕ ਹੈ ਤੇ ਸੰਗਤ ਦੇ ਚੋਣ ਨਾਲ ਇਹ ਨਿਯੁਕਤ ਹੋਣੇ ਚਾਹੀਦੇ ਆ ਫ੍ਰੀडम ਦੇ ਲੰਗੜਾ ਹੈਗੀ ਆ ਸਾਨੂੰ ਆਰਟੀਕਲ 5 25 ਕਹਿੰਦਾ ਹੈ ਕਿ ਸੁਵਿਧਾਨ ਕੈਸੀ ਆਪਣੇ ਰਿਲੀਜੀਅਸ ਪਲੇਸਿਸ ਤੇ ਜਾ ਸਕਦੇ ਆ ਇਹ ਧਾਰਮਿਕ ਸਥਾਨ ਹੈ ਤੇ ਅਸੀਂ ਜਾਣਾ ਚਾਹੁੰਦੇ ਆ ਸਾਨੂੰ ਸਾਡੇ ਗੁਰੂ ਘਰਾਂ ਦੇ ਦਰਸ਼ਨ ਕਰਨ ਦਾ ਹੱਕ ਹੈਗਾ ਤੇ ਤੁਸੀਂ ਕਿਵੇਂ ਰੋਕ ਰਹੇ ਹੋ ਮੇਰੇ ਤੋਂ ਹਟਦੇ ਨਹੀਂ ਜੀ ਅਸੀਂ ਇੱਥੋਂ ਜਾਣਾ ਹੈ ਇਹ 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 ਗੇਟ ਹੈ ਦਾ ਗੁਰੂ ਘਰ ਦਾ ਨਹੀਂ ਜੀ ਨਹੀਂ ਤੁਸੀਂ ਸਿੱਖਾਂ ਨੂੰ ਆਪਣੇ ਗੁਰੂ ਘਰ ਤੇ ਜਾਣ ਤੋਂ ਕਿਵੇਂ ਰੋਕ ਸਕਦੇ ਹੋ ਨਹੀਂ ਜੀ ਨਹੀਂ ਇਹ ਨਹੀਂ ਜੀ ਨਹੀਂ ਆਪਾਂ ਰੋਕ ਦੇ ਦਾਂਗੇ ਇਹ ਗੁਰੂ ਕੀ ਸੰਗਤ ਜਾ ਸਕਦੀ ਹੈ ਸੰਗਤ ਜਾ ਰਹੇ ਆ ਅਸੀਂ ਸਾਰੇ ਸੰਗਤ ਹੀ ਜਾ ਰਹੇ ਹੈਗੇ ਆ ਨਹੀਂ ਜੀ ਨਹੀਂ ਇਹ ਗਲਤ ਹੈ ਜੀ बहाल तो करो बहाल करो तो बहाल करो बहाल करो आजाद करो आजाद करो याद करो याद करो याद करोद करो ਅਲੀ ਜੀ ਆਪਾਂ ਗਾਇਨ ਮਿਆਸਾ ਮਿੱਤਰ ਹੋਤੀ ਹੈ ਨੂੰ ਆਪਣੇ ਧਰਮ ਦਾ ਹੱਕ ਹੈਗਾ ਅੱਜ ਅਸੀਂ ਆਪਣੇ ਦਰਬਾਰ ਸਾਹਿਬ ਦਾਰਸ਼ਨ ਕਰਨ ਜਾਂਦੇ ਹਾਂ ਆਪਣੇ ਮੈਨੇਜਮੈਂਟ ਦੇ ਜਿਹੜੇ ਉਲੰਘਣਾ ਉਹਦੇ ਬਾਰੇ ਆਪਣੀ ਦਰਖਾਸਤ ਦੇਣ ਜਾ ਰਹੇ ਪੁਲਿਸ ਨੇ ਸਾਨੂੰ ਇੱਥੇ ਰੋਕਤਾ ਹੈਗਾ ਜਿਹੜਾ ਸਾਡਾ ਰਾਈਟ ਟੂ ਸਾਡੇ ਰਿਲੀਜੀਅਸ ਪਲੇਸਸ ਹੈ ਉਹਦੀ ਬਾਤ ਭਾਰੀ ਉਲੰਘਣਾ ਇਹ ਵਰਤੀ ਕਰ ਰਹੀ ਹੈ ਜਿੱਥੇ ਦਰਬਜਤ ਪੰਜਾਬ ਪੋਕਸ ਨੇ ਭਾਰਤ ਦੀ ਸਰਕਾਰ ਨੇ ਸਾਡਾ ਇੱਥੇ ਅੰਦਰ ਜਾਣ ਤੋਂ ਰੋਕ ਕਰਤਾ ਹੈਗਾ ਇਹ ਸਾਡੇ ਰਾਈਟ ਟੂ ਰਿਲੀਜੀਅਸ ਫਰੀडम ਦਾ ਬਹੁਤ ਵੱਡੀ ਇਹ ਲੰਘਣਾ ਹੈ ਜਿਸ ਕਰਕੇ ਅੱਜ ਅਸੀਂ ਗੁਰੂ ਸਾਹਿਬ ਦੇ ਦਰਸ਼ਨ ਬਾਹਰ ਬੈਠੇ ਆ ਦਰਬਾਰ ਸਾਹਿਬ ਤੋਂ ਅੱਜ ਇੱਥੇ ਤੱਕ ਗੱਲ ਪਹੁੰਚ ਗਈ ਹੈ ਕਿ ਜਿਹੜੇ ਗੁਰੂ ਨੇ ਦਰਵਾਜ਼ੇ ਚਾਰ ਹਮੇਸ਼ਾ ਖੁੱਲੇ ਰੱਖੇ ਫਰਿਆ ਕਿੱਥੇ ਆ ਸਕਦਾ ਸੀਗਾ ਆ ਵਰਦੀ ਜਿਨੇ ਬੁਚੜਬਾਜੀ ਕੀਤੀ ਆ ਜਸਵੰਤ ਸਿੰਘ ਖਾਲਰਾਹ ਦਾ ਕਤਲਿਆਮ ਕੀਤਾ ਜਿਸਨੇ 25000 ਸਿੱਖਾਂ ਨੂੰ ਸ਼ਮਸ਼ਾਨ ਘਾਟਾਂ 'ਚ ਉੱਥੇ ਅਨਜਾਣ ਜਲਾਦ ਬਣੇ ਜਿਨੇ ਇੱਥੇ ਥਾਂ-ਥਾਂ ਤੇ ਕੇਪੀਐਸ ਗਿਲ ਲੁਬੇਰੋ 2011 'ਚ ਪਿਛਲੇ ਚੋਣ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਰੱਖੇ ਗਏ ਸੀ 14 ਸਾਲ ਹੋ ਗਏ ਜਿਹਦੇ ਵਿੱਚ ਚੋਣ 2000 16 ਚੇ ਫਿਰ 21 ਚੇ ਤੇ ਹੁਣ ਅੱਗੇ ਜਾ ਕੇ 26 ਚੇ ਹੋਣਾ ਚਾਹੀਦਾ ਸੀ ਪਰ ਸੈਂਟਰ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਇਹ ਚੋਣ ਹੋਣ ਨਹੀਂ ਦਿੱਤੇ ਸਿੱਖਾਂ ਦੀ ਜਮਹੂਰੀਅਤ ਉਹਨਾਂ ਨੇ ਬਿਲਕੁਲ ਰੱਦ ਕਰਤੀ ਹੈ 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਮਨਾ ਰਹੇ ਆ ਜਿਸ ਤਰ੍ਹਾਂ ਮਹੰਤਾਂ ਨੇ ਉਸ ਸਮੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਰੇ ਤੁਰ ਕੇ ਆਏ ਦਰਵਾਜ਼ੇ ਬੰਦ ਕਰਤੇ ਸੀ ਅੱਜ ਸੰਗਤ ਨੂੰ ਵੀ ਇਹ ਕਮੇਟੀ ਨੇ ਦਰਵਾਜ਼ੇ ਬੰਦ ਕੀਤੇ ਹੋਏ ਆ ਕਿਉਂਕਿ ਉਹਨਾਂ ਦੇ ਚੋਣ ਨਹੀਂ ਕਰਾ ਰਹੇ ਉਹਨਾਂ ਦੀ ਮਤ ਨਹੀਂ ਚੱਲਣ ਜਾ ਰਹੇ ਔਰ ਜਿਹੜਾ ਗੁਰੂ ਤੇ ਸੰਗਤ ਦਾ ਮੇਲ ਹੈ ਉਹਨੂੰ ਭੰਗ ਕਰਕੇ ਇੱਥੇ ਮਹੰਤਗਰੀ ਫੇਰ ਇਹਨਾਂ ਨੇ ਜ਼ाहिर ਕਰਤੀ ਹੈਗੀ ਹੈ ਜਿੱਥੇ ਅ ਭਗਵਾਨ ਸਿੰਘ ਮਾਨ ਅਨੰਦਪੁਰ ਸਾਹਿਬ ਦੇ ਉੱਤੇ ਜਾ ਕੇ ਆਪਣਾ ਸੈਸ਼ਨ ਚਲਾ ਰਿਹਾ ਹੈ ਆਪਣਾ ਦਿਖਾ ਰਿਹਾ ਕਿ ਭਾਰਤ ਦੀ ਜਮਹੂਰੀਅਤ ਹਜੇ ਜੀਉਂਦੀ ਹੈ ਤੇ ਅਸੈਂਬਲੀ ਦਾ ਸੈਸ਼ਨ ਉਥੇ ਬੁਲਾ ਰਿਹਾ ਹੈ ਉਥੇ ਸਾਡੇ ਜਿਹੜੇ ਚੋਣਾਂ ਇਸ ਸਟੇਟ ਨੇ ਕਿਤੇ ਨਹੀਂ ਹੈਗੇ ਇਹਨੇ ਆਪਣੀਆਂ ਵੋਟਾਂ ਟਾਈਮਸਰ ਹੀ ਨਹੀਂ ਬਣਾਈਆਂ ਸੈਂਟਰ ਨੇ ਰਲਿਮਿਲੀ ਕਰਕੇ ਇਹਦਾ ਨਵਾਂ ਇਲੈਕਸ਼ਨ ਕਮਿਸ਼ਨਰ ਨਹੀਂ ਨਿਯੁਕਤ ਕੀਤਾ ਹੈਗਾ ਔਰ ਜਿਹੜੇ ਇਹਨਾਂ ਨੇ 23 24 25 3 ਸਾਲ ਦੇ ਵਿੱਚ ਆਪਣੀਆਂ ਵੋਟਾਂ ਨਹੀਂ ਤਿਆਰ ਕੀਤੀਆਂ ਕਦੀ ਪਟਵਾਰੀ ਨਹੀਂ ਸੀ ਪੂਰੇ ਕਦੀ ਘਰੇ ਜਾ ਕੇ ਵੋਟ ਨਹੀਂ ਬਣਾਉਣੀ ਸਿੱਖਾਂ ਨੂੰ ਆਪਣੇ ਗੁਰੂ ਘਰ ਤੋਂ ਵਾਂਝਾ ਕੀਤਾ ਹੋਇਆ ਅੱਜ ਜਿਹੜੇ ਬਰਦਾਰੀ ਦੇ ਵਿੱਚ ਗੁਰੂ ਸਾਹਿਬ ਦਾ ਕਤਲ ਹੋਇਆ ਉੱਥੇ ਸਿੱਖ ਸੰਗਤਾਂ ਦਾ ਕਤਲ ਹੋਇਆ ਉਹ ਪਾਰਟੀ ਜਿਨੇ ਹਜ਼ਾਰ ਆਲਮ ਸੁਮੇਤ ਸੈਣੀ ਨੂੰ ਆਪਣਾ ਨੁਮਾਇੰਦਾ ਬਣਾ ਕੇ ਉਮਰਾ ਨੰਗਲ ਤੇ ਸ਼ਰਮਾ ਤੋਂ ਬੰਦੇ ਮਰਵਾ ਕੇ ਸਿੱਖ ਉਹ ਅੱਜ ਫੇਰ ਲਿਫਾਫਿਆਂ ਚੋਂ ਪ੍ਰਧਾਨਗੀਆਂ ਕੱਢ ਰਹੀ ਹੈ ਜਦ ਕਿ ਸੰਗਤ ਦਾ ਹੱਕ ਹੈ ਤੇ ਸੰਗਤ ਦੀ ਚੋਣ ਨਾਲ ਏ ਨਿਯੁਕਤ ਹੋਣੇ ਚਾਹੀਦੇ ਆ ਕਿਹਦੀ ਚੋਣਾ ਕਰਨ ਨੂੰ ਅਸੀਂ ਤਿਆਰ ਹਾਂ ਚੋਣਾ ਕਰੋ ਤੁਹਾਡੇ ਕੋ ਮੈਂਬਰ ਆ ਤੇ ਆਪਾਂ ਜੀਤ ਹਜ਼ਰ ਕਰਨ ਨੂੰ ਹੈ ਜੀ ਕਿਹਦੇ ਵੀ ਚੋਣਾ ਕਰਾਉਣ ਨੂੰ ਤਿਆਰ ਹਾਂ ਆਪਾਂ ਤੁਹਾਨੂੰ ਚੋਣਾ ਕਰਨ ਦਾ ਸਿਸਟਮ ਨਹੀਂ ਪਤਾ ਚੋਣ ਇਲੈਕਸ਼ਨ ਕਮਿਸ਼ਨ ਕਰਾਉਂਦੀ ਹੈ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਮੁਖੀ ਹੈ ਅੱਜ ਉਹਦਾ ਕੋਈ ਮੁਖੀ ਨਹੀਂ ਹੈ ਸਰੋ ਸਾਹਿਬ ਰਿਟਾਇਰ ਹੋ ਗਏ ਔਰ ਉਹਦੀਆਂ ਵੋਟਾਂ ਬਣਦੀਆਂ ਉਹ ਵੋਟਾਂ ਹਜੇ ਕੰਪਲੀਟ ਰੋਲ ਮਸਾ ਹੋਏ ਸੀ ਤਾਂ ਉਹ ਇਲੈਕਸ਼ਨ ਕਮਿਸ਼ਨ ਦਾ ਮੁਖੀ ਖਤਮ ਹੋ ਗਿਆ ਸਰਕਾਰ ਨੇ ਜਿਹੜੀ ਆਏ ਸਾਲ ਰਿਵੀਜ਼ਨ ਕਰਦੀ ਹੈ ਲੋਕ ਸਭਾ ਤੇ ਵਿਧਾਨ ਸਭਾ ਦੇ ਰੋਲ ਉਹਨੇ 3 ਸਾਲ ਲਾਤੇ ਰੋਲ ਕੰਪਲੀਟ ਕਰਨ ਚ ਹੁਣ ਇਲੈਕਸ਼ਨ ਕਮਿਸ਼ਨਰ ਨਹੀਂ ਹੈਗਾ ਇਹ ਇਨਡੇਫਿਨਟਲੀ ਇਹਨਾਂ ਬੈਂਸ ਸਾਡੀ ਜਮਹੂਰੀਤ ਕਰਦੀ ਹੈ ਭਾਰਤ ਆਪਣੇ ਆਪ ਨੂੰ ਸਭ ਤੋਂ ਵੱਡਾ ਜਮਹੂਰੀਆ ਦੇਸ਼ ਕਹਿੰਦਾ ਪਰ ਸਿੱਖਾਂ ਦਾ ਉਹਨਾਂ ਨੇ ਖਾਤਮਾ ਕਰਤਾ ਕਹਿੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਹੁਤ ਵੱਡੀ ਕੁਰਬਾਨੀ ਹੈ ਪਰ ਜਿਹੜੀ ਕਾਮਨ ਅਸਤਾਪਤ ਕੀਤੀ ਆ ਉਹਦੀ ਜਮਹੂਰੀਤ ਭੰਗ ਕਰਕੇ ਉਹਦਾ ਹਰੇਕ ਟੀਚਾ ਖਤਮ ਕਰ ਰਹੇ ਆ ਮਨਾਲ ਜਿਵੇਂ ਹੋ ਜਾਂਦੀ ਹੈ ਹਰ ਚੋਣ ਜਲਾਸ ਹੁੰਦਾ ਤੁਹਾਡੇ ਨੂੰ ਪ੍ਰੋਟੈਸਟ ਕੀਤਾ ਜਾਂਦਾ ਪਰ ਅਜੇ ਤੱਕ ਕੋਈ ਸੁਲਵਾਈ ਕਿਉਂ ਨਹੀਂ ਹੋ ਰਹੀ ਕਿਉਂਕਿ ਅਸੀਂ ਗੁਲਾਮ ਆ ਇਸ ਦੇਸ਼ ਦੇ ਵਿੱਚ ਜਿਹਦੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੁਰਬਾਨੀ ਦਿੱਤੀ ਜਿਨ੍ਹਾਂ ਦੇ ਹੱਕਾਂ ਵਾਸਤੇ ਉਹ ਕੌਮ ਨੂੰ ਇਹ ਦੇਸ਼ ਗੁਲਾਮ ਕਰਕੇ ਰੱਖ ਰਹੀ ਆ ਇਸ ਦੇਸ਼ ਦੇ ਵਿੱਚ 25000 ਕੇਸ ਜਿਹੜੇ ਸ਼ਮਸ਼ਾਨ ਘਾਟਾਂ 'ਚ ਜਿੱਥੇ ਜਸਵੰਤ ਸਿੰਘ ਖਾਲਰਾਂ ਨੇ ਦੱਸਿਆ ਆ ਹੁਣ ਇਹਨਾਂ ਦਿਨਾਂ 'ਚ ਦਿੱਲੀ 'ਚ ਸਿੱਖਾਂ ਦਾ ਕਤਲਿਆਂ ਘੱਲੂਕਾਰਾ ਹੋਇਆ ਹੋਂਦ ਚਿੱਲੜ ਪੂਰਾ ਪਿੰਡ ਹਰਿਆਣੇ ਦੇ ਵਿੱਚ ਸਿੱਖਾਂ ਦਾ ਖਤਮ ਕਰਤਾ ਚਿੱਟੀ ਸਿੰਘ ਪੁਰੇ 'ਚ ਬਿਲ ਕਲਿੰਪਨ ਕਹਿੰਦਾ Hindu Militants ਨੇ ਸਿੱਖ ਮਾਰੇ ਅੱਜ ਸਿੱਖਾਂ ਨੂੰ ਔਰੇ ਕਤਲ ਕਰਕੇ ਸਾਡੇ ਧਰਮ ਨੂੰ ਧਾਰਾ 25 ਦੇ ਵਿੱਚ ਹਿੰਦੂ ਧਰਮ ਆਖ ਕੇ ਜਦ ਕੇ ਗੁਰੂ ਗ੍ਰੰਥ ਸਾਹਿਬ ਇੱਥੇ ਸ਼ਿਸ਼ੋਭੇਧਾਨ ਉਸ ਦੇ ਅੰਗ 1136 ਦੇ ਇੱਤੇ ਸਪਸ਼ਟ ਲਿਖਿਆ ਨਾ ਹਮ ਹਿੰਦੂ ਨਾ ਮੁਸਲਮਾਨ ਇਹ ਸਾਡੀਆਂ ਨਿਸ਼ਾਨੀਆਂ ਮਿਟਾ ਕੇ ਸਾਡੇ ਧਰਮ ਨੂੰ ਤਬਦੀਲ ਕਰਕੇ ਸਾਡੀ ਜਮਹੂਰੀਅਤ ਖਤਮ ਕਰਕੇ ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਆ ਔਰ ਇਹ ਇੱਕ ਰਾਹ ਹੈ ਕਿ ਇਹਨਾਂ ਦੀ ਜਮਹੂਰੀਅਤ ਖਤਮ ਕਰ ਦੋ ਹਰ ਮੈਂਬਰ ਹਰ ਤਕਤ ਪਰ ਇਹ ਕਹਿ ਰਿਹਾ ਕਿ ਆਪਾਂ ਇੱਕ ਸਟੇਜ ਦੇ ਮੈਂਬਰ ਜਿਹੜੇ ਦੇ ਦਨ 16 ਤੋਂ ਬਾਅਦ ਜਿਹਨਾਂ ਨੂੰ ਟਰਮ ਮੁੱਕੀ ਸੀ ਸੌਰੀ ਸੋਚ ਜਿਹੜੇ ਜਿਹੜੇ ਏਕੇ ਦੀ ਗੱਲ ਹੈ ਉਹਦੇ ਲਈ ਸਿੰਘ ਸਭਾ ਲਹਿਰ ਨੇ ਬਹੁਤ ਵੱਡੀ ਸੋਚ ਰੱਖੀ ਸੀ ਕਿ ਐਸਜੀਪੀਸੀ ਦੇ ਵਿੱਚ ਆਪਾਂ ਚੋਣ ਕਰਾਵਾਂਗੇ ਜਿਹੜੀ ਢੇੜਾ ਉੱਥੇ ਮੂਰੀ ਆਉਂਦੀ ਹੈ ਉਹ ਪੰਥ ਦੇ ਅ ਨਮਾਇੰਦਗੀ ਕਰੂਗੀ ਪਰ ਜਦ ਸਰਕਾਰ ਇਹ ਚੋਣ ਕਰਾਉਂਦੀ ਨਹੀਂ ਹੈ ਐਸਜੀਪੀਸੀ ਮੰਗ ਨਹੀਂ ਰੱਖ ਰਹੀ ਹੈਗੀ ਜਿਵੇਂ ਜਥੇਦਾਰ ਸਾਹਿਬ ਨੇ ਕਿਹਾ ਉਹ ਆਪਣੇ ਸਤੀਫੇ ਦੇ ਕੇ ਇਹ ਹਾਊਸ ਨੂੰ ਖਤਮ ਕਰਕੇ ਨਵੇਂ ਚੋਣ ਮੰਗਣ ਤਾਂ ਇੱਕ ਇਸ ਸੰਗਤ ਨੇ ਸਾਨੂੰ ਬਖਸ਼ਨੇ ਹੈਗੇ ਆ ਵਿਚਾਰਾਂ ਦੇ ਵਿੱਚ ਬਹੁਤ ਸਾਡੇ ਆਪਸ 'ਚ ਫਰਕ ਹੈਗਾ ਔਰ ਇਹ ਸੰਗਤ ਫੈਸਲਾ ਕਰਕੇ ਦਊਗੀ ਕਿ ਕਿਹਦੇ ਕਿੰਨੂੰ ਉਹਨਾਂ ਨੇ ਆਪਣੀ ਮੋਹਰ ਦੇਣੀ ਹੈ ਕਿੰਨੂੰ ਉਹਨਾਂ ਨੇ ਤੋੜਨਾ ਹੈਗਾ